ਪੰਦਰਾਂ ਮੋਟਰਾਂ ਦੀਆਂ ਤਾਰਾਂ ਚੋਰਾਂ ਵੱਲੋਂ ਚੋਰੀ, ਲਗਭਗ ਡੇਢ ਲੱਖ ਦਾ ਨੁਕਸਾਨ। ਗੁਰਾਇਆ ਥਾਣਾ ਅਧੀਨ ਪੈਂਦੇ ਪਿੰਡ ਸੰਗ ਢੇਸੀਆਂ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਨੇ ਲਗਭਗ ਪੰਦਰਾਂ ਮੋਟਰਾਂ ਦੀਆਂ ਤਾਰਾਂ ਕੱਟ ਕੇ ਚੋਰੀ ਕਰ ਲਈਆਂ ਗਈਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਮਰਜੀਤ ਸਿੰਘ ਉਰਫ ਲਾਡੀ ਅਤੇ ਗੁਰਬਾਜ ਸਿੰਘ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਖੇਤਾਂ ਵਿੱਚ ਮੋਟਰਾਂ ਕੋਲ ਪਹੁੰਚੇ ਤਾਂ ਵੇਖਿਆ ਕਿ ਮੋਟਰਾਂ ਦੀਆਂ ਤਾਰਾਂ ਕੱਟੀਆਂ ਹੋਈਆਂ ਸਨ, ਅੱਧੇ ਸਟਾਰਟਰ ਚੋਰੀ ਹੋ ਚੁੱਕੇ ਸਨ ਅਤੇ ਲਗਭਗ ਚਾਰ ਸੌ ਫੁੱਟ ਪਲਾਸਟਿਕ ਦਾ ਪਾਈਪ ਵੀ ਗਾਇਬ ਸੀ। ਇਸ ਚੋਰੀ ਕਾਰਨ ਉਹਨਾਂ ਨੂੰ ਕਰੀਬ ਡੇਢ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਪੀੜਤਾਂ ਨੇ ਇਹ ਵੀ ਦੱਸਿਆ ਕਿ ਦੋ ਦਿਨ ਪਹਿਲਾਂ ਹੀ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਟਰਾਲੀ ਨੂੰ ਅੱਗ ਵੀ ਲਗਾਈ ਗਈ ਸੀ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਤੇ ਆ ਕੇ ਪਿੰਡ ਨੂੰ ਨੀ ਨਿਕਲਣੀ ਜਿੱਥੇ ਮੇਰੀ ਕਮਾਦੀ ਆ ਦੋਹੀ ਪਾਤੀ
ਪੀੜਤ ਕਿਸਾਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਪੁਲਿਸ ਦੀ ਗਸ਼ਤ ਵਧਾਈ ਜਾਵੇ, ਤਾਂ ਜੋ ਇਲਾਕੇ ਵਿੱਚ ਹੋ ਰਹੀਆਂ ਚੋਰੀਆਂ ਦੀਆਂ ਵਾਰਦਾਤਾਂ ਤੇ ਠੱਲ੍ਹ ਪਾਈ ਜਾ ਸਕੇ।
ਉੱਥੇ ਆ ਖੜੇ।
ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਤੇ ਮੈਂ ਦੇਖਿਆ
ਆਪਣਾ ਨਹੀਂ ਅਧਿਕਾਰ ਹੈਗਾ।
ਮੈਂ ਆਪਣੇ ਵਾਲੀ ਇਹ ਮੋਟਰ ਚੱਲਦੀ ਪਈ ਹੈ ਤੇ ਤਾਰਾਂ ਤੂਰਾਂ ਲੈ ਗਏ ਨੇ ਉਹਦੀਆਂ ਲਾ ਕੇ। ਠੀਕ। ਅੱਜ ਤਾਂ ਲਾਡੀ ਹੋਰਾਂ ਦੇ ਏਰੀਏ।
ਅਮਰਜੀਤ ਸਿੰਘ ਲਾਡੀ, ਸੰਗ ਢੇਸੀਆਂ।
ਕਿਹੜਾ ਪਿੰਡ ਆ? ਭਾਜੀ, ਕਿੰਨੀ ਕੁ ਚੋਰੀ ਹੋ ਚੁੱਕੀ ਹੈ, ਕੀ ਨੁਕਸਾਨ ਹੋਇਆ?
ਰਾਤੀ ਪੰਦਰਾਂ ਮੋਟਰਾਂ ਤੋਂ ਤਾਰਾਂ ਵੱਢ ਕੇ ਲਗਾਏ ਆ, ਤਿੰਨ ਮੋਟਰਾਂ ਮੇਰੀਆਂ ਤੋਂ ਸਟਾਰਟਰ ਵੀ ਲਾਹ ਕੇ ਲਗਾਏ ਆ, ਪੈਪ ਪੰਤਾਲੀ ਸੌ ਦਾ ਅੰਦਰ ਪਿਆ ਸੀ ਪਲਾਸਟਿਕ ਦਾ, ਉਹ ਵੀ ਲੈ ਗਏ ਆ, ਗਾਡਰ ਪਿਆ ਸੀ ਉਹ ਵੀ ਚੱਕ ਲਗਾਏ ਆ। ਤਿੰਨ ਦਿਨ ਹੋ ਗਏ ਲਗਾਤਾਰ ਆਉਂਦਿਆਂ ਨੂੰ ਬੰਦਿਆਂ ਨੂੰ।
ਤੇ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਨੁਕਸਾਨ ਹੁਣ ਪੰਦਰਾਂ ਵੀਹ ਹਜ਼ਾਰ ਦਾ ਤਾਂ ਮੇਰਾ ਹੀ ਹੋ ਗਿਆ ਕੱਲੇ ਸਟਾਰਟਰਾਂ ਦਾ ਹੀ।
ਕੱਲੀ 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 ਮੋਟਰ ਦਾ ਦਸ ਦਸ ਹਜ਼ਾਰ ਰੁਪਈਆ ਰੱਖ ਲਓ ਜੀ, ਹੋ ਗਿਆ ਜੀ।
ਅੱਗੇ ਸਟਾਰਟਰ ਨਹੀਂ ਲਾਉਂਦੇ ਸੀ, ਹੁਣ ਉਹ ਵੀ ਸਾਰੇ ਲਾਉਣ ਲੱਗ ਪਏ ਆ।
ਤੇ ਟੋਟਲ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ? ਲੱਖ ਕੇ ਕਰੀਬ ਦੇ ਹੋ ਚੁੱਕਾ ਹੈ ਜੀ?
ਹਾਂ, ਹੋ ਜਾਣਾ ਇੰਨਾ ਵੱਧੇ ਹੋ ਜਾਣਾ, ਲੱਖ ਡੇਢ ਲੱਖ ਦਾ ਰੱਖੋ ਤੇ ਦੋ ਦਾ।
ਤੇ ਜੇ ਗੱਲ ਕਰੀਏ ਅ, ਦੋ ਦਿਨ ਦਿਨ ਪਹਿਲਾਂ ਹੀ ਜਿਹੜੇ ਇੱਕ ਟਰਾਲੀ ਨੂੰ ਵੀ ਜਿਹੜੀ ਅੱਗ ਲਗਾਈ ਗਈ ਆ, ਉਸ ਬਾਰੇ ਕੀ ਕਹਿਣਾ ਤੁਹਾਡਾ?
ਉਹਦਾ ਵੀ ਕੋਈ ਨਹੀਂ ਹਜੇ ਪਤਾ ਲੱਗਾ, ਕੋਈ ਹੱਲ ਨਹੀਂ ਹੋਇਆ ਉਹਦਾ।
ਤੇ ਕੁਝ ਦਿਨ ਪਹਿਲਾਂ ਤੁਹਾਡੇ ਘਰੋਂ ਵੀ ਜਿਹੜੀ ਚੋਰੀ ਬੇ ਚੋਰ ਜਿਹੜੇ ਕੈਦ ਵੀ ਹੋਇਆ, ਘਰੋਂ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਬਾਰੇ ਵੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਹੋਈ ਆ?
ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਜੀ।
ਕੋਈ ਕਾਰਵਾਈ ਨਹੀਂ ਹੋਈ, ਕੈਮਰਿਆਂ 'ਚ ਆਉਂਦਾ ਹੀ ਨਹੀਂ ਕੁਝ ਵੀ, ਕੈਮਰਿਆਂ ਦੇ ਮੂੰਹ ਢੱਕ ਲੈਂਦੇ ਆ।
ਉਹ ਤਾਂ ਰੁਮਾਲ ਰੱਖ ਕੇ ਮੂੰਹ ਤੇ ਫੇਰ ਉਹ ਵੀ ਪੇਸ਼ ਪੁਲਿਸ ਵਾਲੇ ਵੀ ਮੂੰਹ ਤੇ ਰੁਮਾਲ ਬੰਨ੍ਹ ਕੇ ਪੇਸ਼ ਕਰਾਉਂਦੇ ਆ ਬੰਦਿਆਂ ਨੂੰ ਵੀ।
ਤੇ ਹੁਣ ਕੀ ਮੰਗ ਕਰਦੇ ਆ ਜੀ ਪ੍ਰਸ਼ਾਸਨ ਤੋਂ? ਪ੍ਰਸ਼ਾਸਨ ਤੋਂ, ਪੁਲਿਸ ਤੋਂ ਕੀ ਮੰਗ ਕਰਦੇ ਆ ਹੁਣ ਤੁਸੀਂ?
ਹੁਣ ਇਹਨਾਂ ਦਾ ਚੋਰਾਂ ਦਾ ਮਾੜਾ ਮੋਟਾ ਪਤਾ ਸੌਰ ਕੱਢਣ।
ਨਹੀਂ ਤਾਂ ਟ੍ਰਾਂਸਫਾਰਮਰ ਵੀ ਲੈ ਜਾਣਗੇ।
ਟਰਾਂਸਫਾਰਮਾਂ ਨੂੰ ਪੈਣਾ, ਹੁਣ ਫੇਰ ਤੇਲ ਕੱਢਣ ਲੱਗ ਪੈਣਗੇ।
ਜ਼ਿਮੀਂਦਾਰ ਕਿਤੇ ਨਾ ਕਿਤੇ ਦੁਖੀ ਲੱਗ ਰਹੇ ਆ ਤੁਹਾਨੂੰ?
ਤੂੰ ਪਰ ਇਹ ਤੋਂ ਪਰੇ ਕਿਹੜੀ ਗੱਲ ਹੈ, ਦੁਖੀ ਵਾਲੀ ਗੱਲ ਆ।
ਦੁਖੀ ਆ ਸਾਰੇ ਹੁਣ। ਸਵੇਰ ਨੂੰ ਆਉਂਦੇ ਨੂੰ ਦਸ ਪੰਦਰਾਂ ਹਜ਼ਾਰ ਦਾ ਨੁਕਸਾਨ ਹੋਇਆ ਹੁੰਦਾ ਤਾਂ ਦੁਖੀ ਨਹੀਂ ਤਾਂ ਹੋਰ ਕੀ ਆ।
Thank you.
Gurbaj Singh.
ਭਾਜੀ, ਕਿਹੜੇ ਪਿੰਡ ਰਹਿੰਦੇ ਤੁਸੀਂ?
ਮੈਂ ਗੁਰਾਇਆ।
ਅੱਛਾ ਜੀ, ਕੀ ਵਾਰਦਾਤ ਹੋਈ ਆ?
ਵਾਰਦਾਤ ਰਾਤ ਨੂੰ ਰੋਜ਼ ਹੋਈਆਂ ਹੀ ਰਹਿੰਦੀਆਂ ਨੇ, ਕਦੀ ਕਿਹੜੇ ਪਾਸੋਂ ਤਾਰਾਂ ਪੱਟ ਜਾਂਦੇ ਨੇ, ਕਦੀ ਕਦੀ ਤੇਲ ਕੱਢ ਜਾਂਦੇ ਨੇ, ਹੁਣ ਸਟਾਰਟਰ ਵੀ ਨਾਲ ਚੱਕਣ ਲੱਗ ਗਏ ਨੇ। ਕੋਈ ਨਾ ਕੋਈ ਰੋਜ਼ ਹੀ ਹੈ, ਸ਼ਿਕਾਇਤ ਹੀ ਮਿਲਦੀ ਪਈ ਹੈ। ਜ਼ਿਮੀਂਦਾਰ ਹੁਣ ਕਿੱਥੇ ਜਾਣ ਵੇ, ਉਤਲੋਂ ਫਸਲਾਂ ਨਹੀਂ ਹੁੰਦੀਆਂ ਪਈਆਂ, ਉਤਲੋਂ ਉਂਝ ਦੁਖੀ ਹੋਏ ਪਏ, ਸਮਾਨ ਪੂਰੇ ਨਹੀਂ ਹੁੰਦੇ ਪਏ।
ਕਿੰਨਾ ਕੁ ਨੁਕਸਾਨ ਹੋ ਚੁੱਕਾ?
ਨੁਕਸਾਨ ਹਾਲੀ ਹੁਣ ਆਏ, ਹੁਣ ਵੇਹਨੇ ਨੁਕਸਾਨ ਤੇ ਘੱਟ ਤੋਂ ਘੱਟ ਜਿਵੇਂ ਦੱਸਦੇ ਪਏ ਨੇ ਕੋਈ ਵੀਹ ਪੱਚੀ ਮੋਟਰਾਂ ਦਾ ਤੇ ਹੋ ਗਿਆ ਹੈ। ਹਾਲੀ ਹੁਣ ਸਾਰੇ ਦੇਖਾਂਗੇ ਫਿਰ ਹੀ ਪਤਾ ਲੱਗਣਾ।
ਪ੍ਰਸ਼ਾਸਨ ਨੂੰ ਇਸ ਬਾਰੇ ਸ਼ਿਕਾਇਤ ਕਰ ਦਿੱਤੀ ਹੈ?
ਹਾਂਜੀ, ਆ ਗਏ ਨੇ ਪ੍ਰਸ਼ਾਸਨ।
ਕੀ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ?
ਮੰਗ ਹੁਣੇ ਹੀ ਕਰਨੇ, ਹੁਣ ਮੰਗਾਂ ਤੇ ਜਿੰਨੀਆਂ ਸਾਡੀ ਕਦੀ ਮੰਗ ਤੇ ਪੂਰੀ ਹੋਈ ਕੋਈ ਨਹੀਂ। ਜਦ ਮੰਗ ਪੂਰੀ ਹੁੰਦੀ ਹੋਏ ਫਿਰ ਤਾਂ ਅਸੀਂ ਮੰਗੀਏ, ਮੰਗ ਤੇ ਸਾਡੀ ਕਦੀ ਕੋਈ ਪੂਰੀ ਨਹੀਂ ਹੋਈ।
ਅੱਗੇ ਨਾ ਵੱਧਦਾ ਹੀ ਆ ਕੰਮ, ਘਟਦਾ ਤਾਂ
Thank you ਜੀ,
ਆਹ ਦਿਨੋਂ ਦਿਨ।
ਹੈ ਨੀ।
Thank.